ਉਹਨਾਂ ਹਨੇਰੇ ਦੇ ਵਿੱਚ, ਹਨੇਰੇ ਦੀ ਆੜ ਦੇ ਵਿੱਚ ਇੱਥੇ ਕ੍ਰੇਨ ਬੁਲਾ ਕੇ ਮੰਦਿਰ ਢਾਇਆ। ਇਹਨਾਂ ਨੇ ਕਰੇਨਾਂ ਲਿਆਂਦੀਆਂ, ਲਾਈਟਾਂ ਬੰਦ ਕੀਤੀਆਂ ਤੇ ਹਨੇਰੇ ਦੇ ਵਿੱਚ ਮੰਦਿਰ ਇੱਥੋਂ ਢਾਹ ਦਿੱਤਾ। ਇੱਥੇ ਤੱਕ ਕਿ ਮੰਦਿਰ ਦੀਆਂ ਨੀਹਾਂ ਵੀ ਪੱਟ ਕੇ ਨਾਲ ਲੈ ਗਏ। ਇਹਨਾਂ ਦੀ ਬੰਦਿਆਂ ਦੀ ਇੰਨੀ ਜ਼ਮੀਰ ਮਰ ਗਈ ਕਿ ਉਹਨਾਂ ਨੇ ਜਦੋਂ ਮੂਰਤੀਆਂ ਇੱਥੋਂ ਖੰਡਿਤ ਕਰਤੀਆਂ ਸਾਡੀਆਂ ਮੂਰਤੀਆਂ, ਤੇ ਉਹ ਪੱਟ ਕੇ ਪਤਾ ਨਹੀਂ ਮਲਬਾ ਕਿੱਥੇ ਲੈ ਗਏ। ਐਸੇ ਲੋਕਾਂ ਨੂੰ ਪੈਸੇ ਦਾ ਇੰਨਾ ਮੋਹ ਪੈ ਗਿਆ, ਲਾਲਚ ਪੈ ਗਿਆ ਕਿ ਉਹਨਾਂ ਦੇ ਜ਼ਮੀਰ ਮਰ ਗਈ, ਉਹਨਾਂ ਨੇ ਮੰਦਿਰ ਹੀ ਇੱਥੋਂ ਢਾਹ ਦਿੱਤਾ। ਉਹਨਾਂ ਨੂੰ ਲਲਕਾਰਦਾ ਵੀ ਹੈ, ਜਿਸ ਮਾਂ ਦੇ ਪੁੱਤ 'ਚ ਦਮ ਹੈ, ਸਾਡਾ ਇੱਥੇ ਦੁਬਾਰਾ ਅਸੀਂ ਮੰਦਿਰ ਬਣਾਵਾਂਗੇ, ਜਿਹਦੇ 'ਚ ਦਮ ਹੈ ਸਾਡਾ ਇੱਥੋਂ ਮੰਦਿਰ ਹਿਲਾ ਕੇ ਦਿਖਾ ਦੇਵੇ।
ਕਿ ਜੇ ਅੱਜ ਇਹ ਮੰਦਿਰ ਢਾਹ ਸਕਦੇ, ਕੱਲ ਤੁਹਾਡੇ ਘਰ ਵੀ ਢਾਹ ਸਕਦੇ ਆ, ਠੀਕ ਆ? ਜਿਹੜੇ ਭਗਵਾਨ ਨੂੰ ਖਤਮ ਕਰ ਸਕਦੇ ਆ, ਭਗਵਾਨ ਦੀ ਬਣਾਈ ਚੀਜ਼ ਨੂੰ ਤਾਂ ਉਹ ਮਿੰਟ 'ਚ ਖਤਮ ਕਰ ਸਕਦੇ ਆ।
ਬੀਤੇ ਦਿਨੀ ਇੱਥੇ ਇੱਕ ਮੰਦਿਰ ਹੁੰਦਾ ਸੀਗਾ ਮਹਾਰਾਜ ਜੀ ਦੇ ਨਾਮ ਤੋਂ, ਜਿੱਥੇ ਕਿ ਢਾਇਆ ਗਿਆ। ਰੀਜ਼ਨ ਕੀ ਹੈ, ਸਾਹਮਣੇ ਨਹੀਂ ਆ ਰਿਹਾ ਤੇ ਇੱਥੇ ਜਿਹੜਾ ਲੋਕਾਂ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਜਿਹੜਾ ਪ੍ਰਸ਼ਾਸਨ ਨੂੰ ਜਿਹੜੀਆਂ ਨੇ ਗਾਲਾਂ ਕੱਢੀਆਂ ਜਾ ਰਹੀਆਂ ਨੇ, ਸਾਰੀ ਗੱਲਬਾਤ ਕਰਦੇ ਆ। ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਮੰਦਿਰ ਕਿਉਂ ਜਿਹੜਾ ਢਾਇਆ ਗਿਆ, ਰੀਜ਼ਨ ਕੀ ਸੀ?
ਮੈਂ ਸਮਝਦਾ ਕਿ ਕੁਝ ਲੋਕਾਂ ਦੀ ਜ਼ਮੀਰ ਮਰ ਚੁੱਕੀ ਹੈ। ਜਿੱਦਾਂ ਕਿ ਤੁਸੀਂ ਕੈਮਰਾਮੈਨ ਨੂੰ ਕਹੂੰਗਾ ਪਿੱਛੇ ਕੈਮਰਾ ਮਾਰ ਕੇ ਦੇਖਣ ਕਿ ਜਿੱਦਾਂ ਪਿੱਛੇ ਕਲੋਨੀਆਂ ਹੈ, ਉਹਨਾਂ ਦੀ ਜਿਹੜਾ ਉਹਨਾਂ ਨੇ ਮੈਨੂੰ ਸੁਣਨ ਚ ਆਇਆ ਇੱਥੋਂ ਗੇਟ ਕੱਢਣਾ ਸੀ ਤੇ ਉਹਨਾਂ ਦੀ ਪ੍ਰਾਪਰਟੀ ਦਾ ਰੇਟ ਘਟ ਰਿਹਾ ਸੀ, ਤਦ ਉਹਨਾਂ ਨੇ ਇੱਥੇ ਮੰਦਿਰ ਢਾਹ ਦਿੱਤਾ। ਪਰਸੋਂ ਰਾਤ ਤੱਕ ਇੱਥੇ ਮੰਦਿਰ ਸੀਗਾ। ਪਰਸੋਂ ਰਾਤ ਨੂੰ 12 ਵਜੇ ਤੋਂ ਬਾਅਦ ਇਹਨਾਂ ਨੇ ਕਰੇਨਾਂ ਲਿਆਂਦੀਆਂ, ਲਾਈਟਾਂ ਬੰਦ ਕੀਤੀਆਂ ਤੇ ਹਨੇਰੇ ਦੇ ਵਿੱਚ ਮੰਦਿਰ ਇੱਥੋਂ ਢਾਹ ਦਿੱਤਾ। ਇੱਥੇ ਤੱਕ ਕਿ ਮੰਦਿਰ ਦੀਆਂ ਨੀਹਾਂ ਵੀ ਪੱਟ ਕੇ ਨਾਲ ਲੈ ਗਏ। ਇੱਥੇ ਜਿਹੜੀਆਂ ਮੂਰਤੀਆਂ ਸਥਾਪਿਤ ਸੀ ਭਗਵਾਨ ਸ਼੍ਰੀ ਵਾਲਮੀਕੀ ਮਹਾਰਾਜ ਜੀ ਦੇ ਨਾਮ ਤੇ ਇਹ ਮੰਦਿਰ ਇੱਥੇ ਸਥਾਪਿਤ ਸੀਗਾ। ਇੱਥੇ ਨਾਲ ਬਾਹਰ ਸ਼ਨੀ ਦੇਵ ਦਾ ਮੰਦਿਰ ਸੀ, ਅੰਦਰ ਭੋਲੇਨਾਥ ਜੀ ਦੇ ਸ਼ਿਵਲਿੰਗ ਵਿਰਾਜਮਾਨ ਸੀ। ਜਦੋਂ ਮੰਦਿਰ ਦੇ ਵਿੱਚ ਆਪਾਂ ਮੂਰਤੀਆਂ ਨੂੰ ਸਥਾਪਿਤ ਕਰਦੇ ਹਾਂ, ਉਹਦੀ ਪੂਰੀ ਪ੍ਰਾਣ ਪ੍ਰਤਿਸ਼ਠਾ ਦੇ ਨਾਲ, ਵਿਧੀ ਵਿਧਾਨ ਦੇ ਨਾਲ ਪਾਠ ਪੂਜਾ ਕਰਕੇ ਆਪਾਂ ਮੂਰਤੀਆਂ ਸਥਾਪਿਤ ਕਰਦੇ ਹਾਂ। ਲੇਕਿਨ ਇਹਨਾਂ ਦੀ ਬੰਦਿਆਂ ਦੀ ਇੰਨੀ ਜ਼ਮੀਰ ਮਰ ਗਈ ਕਿ ਉਹਨਾਂ ਨੇ ਜਦੋਂ ਮੂਰਤੀਆਂ ਇੱਥੋਂ ਖੰਡਿਤ ਕਰਤੀਆਂ ਸਾਡੀਆਂ ਮੂਰਤੀਆਂ, ਤੇ ਉਹ ਪੱਟ ਕੇ ਪਤਾ ਨਹੀਂ ਮਲਬਾ ਕਿੱਥੇ ਲੈ ਗਏ। ਤੇ ਲੇਕਿਨ
ਜਦੋਂ ਪਰਸੋਂ ਰਾਤ ਇਹ ਜਦੋਂ ਪੱਟਿਆ ਜਾ ਰਿਹਾ ਸੀਗਾ, ਇਦਾਂ ਤਾਂ ਸੀਗਾ ਨਹੀਂ ਆਵਾਜ਼ ਨਹੀਂ ਆਈ ਹੋਣੀ ਲੋਕਾਂ, ਇਹ ਲੋਕਾਂ ਨੂੰ ਆਵਾਜ਼ ਨਹੀਂ, ਇੱਕ ਲੋਕ ਇੱਥੇ ਪਹੁੰਚੇ।
ਮੈਂ ਕਹਿੰਦਾ ਜੀ, ਜਦੋਂ ਲੋਕ ਆਪਣੇ ਘਰੇ ਸੁੱਤੇ ਪਏ ਸੀ ਮੈਡਮ, ਜਦੋਂ ਇਨਸਾਨ ਸੋ ਜਾਂਦਾ ਨਾ, ਮਰਿਆ ਔਰ ਸੁੱਤਾ ਹੋਇਆ ਇੱਕ ਬਰਾਬਰ ਹੁੰਦਾ। ਜੇ ਇਹਨਾਂ 'ਚ ਦਮ ਸੀ, ਜੇ ਇਹ ਵਾਕਈ ਇਹਨੇ ਆਪਣੇ ਪਿਓ ਦੇ ਜਣੇ ਨੇ, ਤੇ ਇਹਨਾਂ ਸਾਡੇ ਸਵੇਰੇ ਦਿਨ ਦੇ ਵੇਲੇ ਇਸ ਮੰਦਿਰ ਦੇ ਹੱਥ ਲਾ ਕੇ ਦਿਖਾਉਂਦੇ, ਤਦ ਅਸੀਂ ਇਹਨਾਂ ਨੂੰ ਦੱਸਦੇ, ਇੱਟ ਦਾ ਜਵਾਬ ਇੱਟ ਨਾਲ ਦਿੰਦੇ। ਮੈਂ ਇਹਨਾਂ ਨੂੰ ਚੇਤਾਵਨੀ ਦਿੰਦਾ, ਅਸੀਂ ਦੁਬਾਰਾ ਕੱਲ ਇੱਥੇ ਭਗਵਾਨ ਭੋਲੇਨਾਥ ਜੀ ਦਾ ਸ਼ਿਵਲਿੰਗ ਸਥਾਪਿਤ ਕਰਾਂਗੇ। ਜਿਹੜੇ ਪਿਓ ਦੇ ਪੁੱਤਰ 'ਚ ਦਮ ਹੈ, ਸ਼ਿਵਲਿੰਗ ਹਟਾ ਕੇ ਦੇਖਦੇ। ਅਸੀਂ ਜਿਹੜਾ ਨੇ ਮੰਦਿਰ ਇੱਥੋਂ ਦੀ ਤੋੜਿਆ, ਉਹਨਾਂ ਦੇ ਬਣਦੀ ਕਾਰਵਾਈ ਕਰਾਵਾਂਗੇ ਤੇ ਜਿਹੜਾ ਇੱਥੇ ਸ਼ਿਵਲਿੰਗ ਹਟਾਉਣ ਆਊਗਾ, ਅਸੀਂ ਉਹਨਾਂ ਨੂੰ ਮੌਕੇ ਤੇ ਇੱਟ ਦਾ ਜਵਾਬ ਇੱਟ ਦੇ ਨਾਲ ਦੇਵਾਂਗੇ। ਅਸੀਂ ਚੂੜੀਆਂ ਨਹੀਂ ਪਾਈਆਂ। ਉਹਨਾਂ ਨੇ ਹਨੇਰੇ ਦੇ ਵਿੱਚ, ਹਨੇਰੇ ਦੀ ਆੜ ਦੇ ਵਿੱਚ ਇੱਥੇ ਕ੍ਰੇਨ ਬੁਲਾ ਕੇ ਮੰਦਿਰ ਢਾਇਆ। ਦਿਨ ਵੇਲੇ ਉਹ ਇੱਥੇ ਮੰਦਿਰ ਦੇ ਵਿੱਚ ਮਾੜੀ ਜਿਹੀ ਵੀ ਕ੍ਰੇਨ ਲਿਆ ਕੇ ਦੱਸਦੇ ਤੇ ਅਸੀਂ ਉਹਨਾਂ ਨੂੰ ਦੱਸਦੇ ਕਿ ਕੀ ਭਾਅ ਵਿਕਦੀ ਹੈ।
ਕਿੰਨਾ ਸਾਲ ਪੁਰਾਣਾ ਇਹ ਮੰਦਿਰ ਸੀ?
ਘੱਟੋ ਘੱਟ 20 ਸਾਲ ਪੁਰਾਣਾ ਮੰਦਿਰ ਸੀ।
ਲੋਕਾਂ ਨੂੰ ਅਚੰਭਾ ਉਦੋਂ ਹੋਇਆ ਜਦੋਂ ਇੱਥੇ ਲੋਕ ਹਜ਼ਾਰਾਂ ਲੋਕਾਂ ਦੀ, ਲੁਧਿਆਣੇ ਦੇ ਹਜ਼ਾਰਾਂ ਲੱਖਾਂ ਲੋਕਾਂ ਦੀ ਆਸਥਾ ਜੁੜੀ ਹੋਈ ਸੀ। ਲੋਕਾਂ ਦੇ ਹੱਥਾਂ ਦੇ ਵਿੱਚ ਕਿਸੇ ਨੇ ਡੋਲੂ ਦੇ ਵਿੱਚ ਆਪਣਾ ਸ਼ਿਵਲਿੰਗ ਤੇ ਜਲ ਚੜਾਉਣਾ ਹੈ, ਕੋਈ ਗੜਵੀ ਦੇ ਵਿੱਚ ਹੈ। ਜਦੋਂ ਇੱਥੇ ਤੱਕ ਪਹੁੰਚੇ ਤੇ ਇੱਥੇ ਦੇਖਿਆ ਇਦਾਂ ਦਾ ਇੱਥੇ ਕਾਇਆ ਕਲਪ ਹੋ ਗਈ ਕਿ ਮੰਦਰ ਹੀ ਨਹੀਂ ਹੈਗਾ। ਮੈਂ ਮੈਡਮ ਇੱਕ ਗੱਲ ਕਹਿਣਾ ਚਾਹੁੰਦਾ, ਜਦੋਂ ਇਨਸਾਨ ਜਨਮ ਲੈਂਦਾ 2.5 ਕਿਲੋ ਵਜਨ ਹੁੰਦਾ ਤੇ ਜਦੋਂ ਇਨਸਾਨ ਮਰਦਾ ਉਦੋਂ 2.5 ਕਿਲੋ ਦੇ ਉਹਦੇ ਫੁੱਲ ਹੁੰਦੇ ਆ। ਨਾ ਅਸੀਂ ਤੁਸੀਂ ਕੁਝ ਲੈ ਕੇ ਆਏ ਹਾਂ ਇਸ ਦੁਨੀਆ ਤੇ, ਨਾ ਕੁਝ ਲੈ ਜਾਣਾ ਹੈ। ਲੇਕਿਨ ਐਸੇ ਲੋਕਾਂ ਨੂੰ ਪੈਸੇ ਦਾ ਇੰਨਾ ਮੋਹ ਪੈ ਗਿਆ, ਲਾਲਚ ਪੈ ਗਿਆ ਕਿ ਉਹਨਾਂ ਦੇ ਜ਼ਮੀਰ ਮਰ ਗਈ, ਉਹਨਾਂ ਨੇ ਮੰਦਰ ਹੀ ਇੱਥੋਂ ਢਾਹ ਦਿੱਤਾ।
ਲੱਗਦਾ ਹੈ ਕਿ ਰੱਬ ਦਾ ਨਾਮ ਜਿਹੜਾ ਹੈ ਇਨਸਾਨ ਹੀ ਖਤਮ ਕਰਦੇ ਹੋਏ ਨਜ਼ਰ ਆ ਰਹੇ ਨੇ। ਜਿਸ ਤਰੀਕੇ ਨਾਲ ਅੱਜ ਮੰਦਰ ਢਾਤਾ, ਕੱਲ ਨੂੰ ਤਾਂ ਕੁਝ ਵੀ ਹੋਰ ਵੀ ਕਰ
ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਕਿ ਲੋਕਾਂ ਦੀ ਜ਼ਮੀਰ ਮਰ ਚੁੱਕੀ ਹੈ ਜਿਨ੍ਹਾਂ ਨੇ ਇਹੋ ਜਿਹਾ ਘਿਨਾਉਣਾ ਕੰਮ ਕੀਤਾ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਉਹਨਾਂ ਤੇ ਜਲਦ ਤੋਂ ਜਲਦ ਬਣਦੀ ਕਾਰਵਾਈ ਕੀਤੀ ਜਾਵੇ। ਅਸੀਂ ਉਹ ਜਿਹੜੇ ਲੋਕ ਨੇ, ਚਾਹੇ ਜਿੰਨੇ ਮਰਜ਼ੀ ਪਾਵਰਫੁਲ ਹੋਣ, ਜਿੰਨੇ ਮਰਜ਼ੀ ਤਾਕਤਵਰ ਹੋਣ, ਚਾਹੇ ਜਿੰਨੇ ਮਰਜ਼ੀ ਰਸੂਖਦਾਰ ਹੋਣ, ਜਿੰਨੇ ਮਰਜ਼ੀ ਪੈਸੇ ਵਾਲੇ ਹੋਣ, ਚਾਹੇ ਜਿੰਨੇ ਮਰਜ਼ੀ ਵੱਡੇ ਰਾਜਨੇਤਾ ਹੋਣ, ਅਸੀਂ ਉਹਨਾਂ ਤੋਂ ਡਰਨ ਵਾਲੇ ਨਹੀਂ ਆ। ਉਹਨਾਂ ਦਾ ਇੱਟ ਦਾ ਜਵਾਬ ਇੱਟ ਦੇ ਨਾਲ ਦੇਵਾਂਗੇ। ਤੇ ਮੈਂ ਉਹਨਾਂ ਨੂੰ ਚੇਤਾਵਨੀ ਦਿੰਦਾ ਤੇ ਉਹਨਾਂ ਨੂੰ ਲਲਕਾਰਦਾ ਵੀ ਹੈ, ਜਿਸ ਮਾਂ ਦੇ ਪੁੱਤ 'ਚ ਦਮ ਹੈ ਸਾਡਾ ਇੱਥੇ ਦੁਬਾਰਾ ਅਸੀਂ ਮੰਦਿਰ ਬਣਾਵਾਂਗੇ, ਜਿਹਦੇ 'ਚ ਦਮ ਹੈ ਸਾਡਾ ਇੱਥੋਂ ਮੰਦਿਰ ਹਿਲਾ ਕੇ ਦਿਖਾ ਦੇਵੇ। ਤੇ ਦੂਸਰੀ ਗੱਲ, ਜਿਨ੍ਹਾਂ ਨੇ ਇਹੋ ਜਿਹਾ ਘਿਨਾਉਣਾ ਕੰਮ ਕੀਤਾ ਉਹ ਸਾਡੇ ਨਾਲ ਸਿੱਧਾ ਟਾਕਰਾ ਲੈ ਲੈਣ। ਸਾਡੇ ਤੇ ਜਿਹੜਾ ਕਾਨੂੰਨੀ ਤੌਰ ਤੇ ਜਿਹੜੀ ਬਣਦੀ ਕਾਰਵਾਈ ਕਰਨੀ ਹੈ ਪ੍ਰਸ਼ਾਸਨ ਕਰ ਦੇਵੇ। ਅਸੀਂ ਡਰਨ ਵਾਲੇ ਨਹੀਂ ਆ, ਨਾ ਹਿੰਦੂ ਅੱਜ ਤੱਕ ਕਿਸੇ ਕੋਲੋਂ ਡਰਿਆ ਨਾ ਡਰੇਗਾ, ਤੇ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ।
ਸਰ, ਲੱਗ ਰਿਹਾ ਕਿ ਘਰ ਦੀ ਡੈਕੋਰੇਸ਼ਨ ਲਈ ਅੱਜ ਰੱਬ ਦਾ ਘਰ ਹੀ ਖਤਮ ਕਰਤਾ, ਜਿਹੜੇ ਕਿ ਰੱਬ ਦਾ ਆਸਥਾ ਜਿਹਦੇ ਕਿ ਰੱਬ ਕਰਕੇ ਹੀ ਲੋਕ ਜਿਹੜੇ ਅੱਗੇ ਵਧ ਰਹੇ ਨੇ। ਲੱਗ ਰਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਕੁਝ ਵੇਖਣ ਨੂੰ ਮਿਲ ਸਕਦਾ ਹੈ?
ਦੇਖੋ ਜੀ, ਜਿੱਥੇ ਲੱਖਾਂ ਕਰੋੜਾਂ ਲੋਕਾਂ ਦੀਆਂ ਭਾਵਨਾਵਾਂ ਮੰਦਰਾਂ ਨਾਲ ਜੁੜੀਆਂ ਹੁੰਦੀਆਂ, ਉੱਥੇ ਕਈ ਕਈ ਇਦਾਂ ਦੇ ਘਿਨੌਣੇ ਬੰਦੇ ਵੀ ਹੁੰਦੇ ਆ ਜਿਹੜੇ ਰੱਬ ਨੂੰ ਟੱਬ ਸਮਝਦੇ ਆ। ਉਹਨਾਂ ਨੂੰ ਇਹ ਨਹੀਂ ਪਤਾ ਕਿ ਜਦੋਂ ਰੱਬ ਦੀ, ਭਗਵਾਨ ਦੀ ਲਾਠੀ ਵੱਜਣੀ ਆ, ਉਹਨੇ ਆਵਾਜ਼ ਨਹੀਂ ਕਰਨੀ ਹੈਗੀ। ਇਹਨਾਂ ਨੇ ਇੱਕ ਆਪਣੇ ਪ੍ਰੋਜੈਕਟ ਲਈ ਭਗਵਾਨ ਨੂੰ ਵੈਨਿਸ਼ ਕਰਤਾ, ਅੱਖੋਂ ਓਹਲੇ ਕਰਤਾ। ਕੀ ਪਤਾ ਇਹ ਪ੍ਰੋਜੈਕਟ ਸਿਰੇ ਹੀ ਨਾ ਚੜ੍ਹੇ। ਭਗਵਾਨ ਸਭ ਕੁਝ ਦੇਖਦਾ। ਦੇਖੋ, ਭਗਵਾਨ ਤਾਂ ਦੇਖਦਾ ਹੀ ਆ, ਉਹ ਸਾਨੂੰ ਵੀ ਦੇਖਦਾ, ਉਹਨਾਂ ਨੂੰ ਵੀ ਦੇਖਦਾ। ਅਸੀਂ ਤਾਂ ਮੰਦਿਰ ਦੁਬਾਰਾ ਸਥਾਪਿਤ ਕਰ ਦੇਣਾ ਇੱਥੇ। ਜਿਹਦੇ ਵੀ ਦਮ ਹੈ ਉਹ ਦਿਨ ਦਿਹਾੜੇ ਮੰਦਿਰ ਢਾਹ ਕੇ ਦੇਖੇ, ਉਹਨੂੰ ਪਤਾ ਲੱਗੇ ਕਿ ਉਹਦੇ 'ਚ ਕਿੰਨਾ ਕੁ ਦਮ ਆ। ਰਾਤ ਨੂੰ 3 ਵਜੇ, 4 ਵਜੇ ਜਦੋਂ ਮੋਇਆਂ ਬਰਾਬਰ ਹੁੰਦੇ ਬੰਦੇ, ਉਦੋਂ ਤਾਂ ਕੋਈ ਵੀ ਮੰਦਿਰ ਢਾਹ ਸਕਦਾ। ਕਿਉਂਕਿ ਇਹ ਚੀਜ਼ਾਂ ਜਿਹੜੀਆਂ ਨੇ ਅੱਜ ਸਾਡੇ ਲੋਕਾਂ ਨੂੰ ਇੱਥੇ ਚੰਦ ਲੋਕ ਇਕੱਠੇ ਹੋਏ ਆ, ਜਿਹੜੇ ਨਹੀਂ ਘਰੇ ਬੈਠੇ ਆ, ਸਾਨੂੰ ਦੇਖ ਰਹੇ ਆ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜੇ ਅੱਜ ਇਹ ਮੰਦਿਰ ਢਾਹ ਸਕਦੇ, ਕੱਲ੍ਹ ਤੁਹਾਡੇ ਘਰ ਵੀ ਢਾਹ ਸਕਦੇ ਆ। ਠੀਕ ਆ, ਜਿਹੜੇ ਭਗਵਾਨ ਨੂੰ ਖਤਮ ਕਰ ਸਕਦੇ ਆ, ਭਗਵਾਨ ਦੀ ਬਣਾਈ ਚੀਜ਼ ਨੂੰ ਤਾਂ ਉਹ ਮਿੰਟ 'ਚ ਖਤਮ ਕਰ ਸਕਦੇ ਆ। ਸੋ ਇਹਨਾਂ ਪਾਵਰਫੁਲ ਲੋਕਾਂ ਤੋਂ ਡਰਨ ਦੀ ਲੋੜ ਨਹੀਂ ਆ। ਜਿੰਨਾ ਅਸੀਂ ਡਰਾਂਗੇ, ਘਰੇ ਰਵਾਂਗੇ, ਇਹ ਸਾਡੇ ਉੱਪਰ ਹੋਰ ਹਾਵੀ ਹੋਣਗੇ।
ਕਾਲੇ ਰੰਗ ਦਾ ਪੱਥਰ ਸਾਡੇ ਭਗਵਾਨ ਸ਼ਨੀ ਦੇਵ ਮਹਾਰਾਜ ਜੀ ਦੇ ਮੰਦਿਰ ਦੇ ਵਿੱਚ ਲੱਗਾ ਹੋਇਆ ਸੀ। ਇੱਥੋਂ ਇਹ ਦਰਸਾਉਂਦਾ ਕਿ ਇਹ ਲੋਕਾਂ ਦਾ ਜ਼ਮੀਰ ਇੰਨਾ ਮਰ ਚੁੱਕਿਆ ਹੈ।
ਠੀਕ ਹੈ, ਇੱਥੇ ਸੀਸੀਟੀਵੀ ਨਹੀਂ ਲੱਗੇ, ਉਹਨਾਂ ਦੀ ਇਹੋ ਜਿਹੀ ਘਿਨੌਣੀ ਹਰਕਤ ਸੀਸੀਟੀਵੀ ਦੇ ਵਿੱਚ ਕੈਦ ਨਹੀਂ ਹੋਈ। ਜਿਹੜਾ ਉੱਪਰ ਵਾਲੇ ਦਾ ਸੀਸੀਟੀਵੀ ਚੱਲਦਾ ਨਾ, ਨਾ ਉਹਦੇ ਡੀਵੀਆਰ ਦੀ ਲੋੜ ਹੈ, ਨਾ ਇਨਵਰਟਰ ਦੀ ਲੋੜ ਹੈ, ਨਾ ਜਨਰੇਟਰ ਦੀ ਲੋੜ ਹੈ। ਉਹ ਪਰਮਾਤਮਾ ਦੀ ਲਾਠੀ ਦੇ ਵਿੱਚ ਆਵਾਜ਼ ਨਹੀਂ ਹੁੰਦੀ। ਜਿਹੜਾ ਇਹਨਾਂ ਨੇ ਇਹੋ ਜਿਹਾ ਘਿਨੌਣਾ ਕੰਮ ਕੀਤਾ, ਜਿਹੜੇ ਸਾਡੇ ਹਿੰਦੂਆਂ ਨੂੰ ਠੇਸ ਪਹੁੰਚਾਈ ਹੈ, ਸਾਡੇ ਸਨਾਤਨ ਧਰਮ ਦਾ ਅਪਮਾਨ ਕੀਤਾ, ਇਹੋ ਜਿਹੇ ਬੰਦਿਆਂ ਤੇ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ।
ਕਿ ਪਤਾ ਲੱਗਿਆ ਕਿ ਇਹ ਜਿਹੜੀ ਘਿਨਾਉਣੀ ਹਰਕਤ ਆ ਕਿਸ ਵੱਲੋਂ ਜਿਹੜੀ ਕਰਾਈ ਗਈ ਹੈ?
ਮੈਂ ਦੱਸੀ ਤਾਂ ਜਾਂਦਾ, ਜਿਹੜੇ ਪਿੱਛੇ ਲੋਕਾਂ ਦੀ ਜ਼ਮੀਨ ਹੈ ਉਹਨਾਂ ਦੀ ਕੀਮਤ ਘੱਟ ਰਹੀ ਸੀ, ਆਪਣੀ ਕੀਮਤ ਵਧਾਉਣ ਵਾਸਤੇ ਉਹਨਾਂ ਨੇ ਇੱਥੋਂ ਪਰਮਾਤਮਾ ਦਾ ਮੰਦਿਰ ਹੀ ਚੱਕ ਦਿੱਤਾ। ਮੈਂ ਜਦੋਂ ਜਿਹੜੇ ਅੱਛੇ ਕੋਲੋਨਾਈਜ਼ਰ ਸਾਡੇ ਲੁਧਿਆਣੇ ਦੇ ਵਿੱਚ ਹੈ, ਜਦੋਂ 15-20 ਏਕੜ ਦੇ ਵਿੱਚ ਕਲੋਨੀ ਕੱਢਦੇ ਆ ਨਾ, ਪਹਿਲੇ 500-700 ਗਜ ਦੇ ਵਿੱਚ ਪਹਿਲੇ ਉੱਥੇ ਮੂਰਤੀ ਸਥਾਪਨਾ ਕਰਕੇ ਮੰਦਿਰ ਗੁਰਦੁਆਰਾ ਬਣਾਉਂਦੇ ਆ ਕਿ ਪਰਮਾਤਮਾ ਉਹਨਾਂ ਤੇ ਕਿਰਪਾ ਕਰੇ ਤੇ ਜਿਹੜੇ ਆਉਣ ਵਾਲੇ ਜਿਹੜੇ ਪਲਾਟ ਬਣਾਉਣਗੇ ਉਹਨਾਂ ਦੇ ਕਾਰੋਬਾਰ 'ਚ ਪਰਮਾਤਮਾ ਤਰੱਕੀ ਦੇਵੇ। ਇਹ ਇਹੋ ਜਿਹੇ ਪਹਿਲੇ ਬੰਦੇ ਦੇਖੇ ਆ ਜਿਹੜੇ ਭਗਵਾਨ ਨੂੰ ਹੀ, ਅਸੀਂ ਕਈ ਰਸੂਖਦਾਰ ਦੇਖੇ ਆ ਜਿਹੜੇ ਗਰੀਬਾਂ ਨੂੰ ਆਪਣੇ ਨਿੱਜੀ ਹਿੱਤਾਂ ਲਈ ਘਰੋਂ ਬੇਘਰ ਕਰ ਦਿੰਦੇ ਸੀ, ਲੇਕਿਨ ਇਹੋ ਜਿਹੇ ਬੰਦੇ ਵੀ ਹੈਗੇ ਆ ਸਾਡੇ ਲੁਧਿਆਣੇ ਸ਼ਹਿਰ ਦੇ ਵਿੱਚ ਜਿਹੜੇ ਆਪਣੇ ਹਿੱਤਾਂ ਦੇ ਲਈ ਇਹਨਾਂ ਨੇ ਭਗਵਾਨ ਨੂੰ ਘਰੋਂ ਬੇਘਰ ਕਰ ਦਿੱਤਾ। ਲੇਕਿਨ ਜਿਹੜੀ ਇਹ ਬੜੀ ਮਾੜੀ ਇਹਨਾਂ ਵਾਸਤੇ ਹਰਕਤ ਹੈ, ਅਸੀਂ ਸਾਨੂੰ ਜਿਹੜਾ ਮਰਜ਼ੀ ਕਦਮ ਚੱਕਣੇ ਪੈਣ, ਅਸੀਂ ਇਹਨਾਂ ਨੂੰ ਬਣਦੀ ਕਾਰਵਾਈ ਕਰਾਵਾਂਗੇ।
ਜੀ, ਤੇ ਦਿਖਾਉਂਗੇ ਉਹ ਮੰਦਿਰ ਦੀਆਂ ਤਸਵੀਰਾਂ ਕਿਸ ਤਰੀਕੇ ਦੀ ਸੀ? ਆਹ ਮੰਦਿਰ ਸੀਗਾ ਜਦੋਂ ਢਾਇਆ ਗਿਆ, ਇਸ ਤਰੀਕੇ ਦਾ ਸੀਗਾ, ਹੈ ਨਾ?
ਬਹੁਤ ਪ੍ਰਾਚੀਨ ਮੰਦਿਰ ਸੀਗਾ ਜੀ। ਪਿਛਲੇ 15-20 ਸਾਲਾਂ ਤੋਂ ਲੋਕਾਂ ਦੀਆਂ ਆਸਾਂ ਮੁਰਾਦਾਂ ਇਸ ਮੰਦਿਰ ਤੇ ਆ ਕੇ ਪੂਰੀਆਂ ਹੁੰਦੀਆਂ ਸੀ। ਤੇ ਜਦੋਂ ਸਵੇਰੇ ਲੋਕ ਇੱਥੇ ਜਲ ਚੜ੍ਹਾਉਣ ਦੇ ਲਈ ਸ਼ਿਵਲਿੰਗ ਲਈ ਆਏ ਆ ਤੇ ਉਹਨਾਂ ਨੇ ਦੇਖਿਆ ਵੀ ਜਿਹੜਾ 15-20 ਸਾਲਾਂ ਤੋਂ ਇੱਥੇ ਮੰਦਿਰ ਸੀਗਾ, ਇੱਕ ਲੈਂਟਰ ਵਾਲਾ ਮੰਦਿਰ ਸੀਗਾ, ਤੇ ਹੁਣ ਤੁਸੀਂ ਦੇਖੋਗੇ ਵੀ ਮੰਦਿਰ ਦੀਆਂ ਨੀਹਾਂ ਤੱਕ ਪੱਟ ਕੇ ਲੈ ਗਏ ਆ। ਵੀ ਕਿੱਡੇ ਪਾਵਰਫੁਲ ਲੋਕ ਹੋਣਗੇ, ਕਿੱਡੀਆਂ ਰਾਜਨੀਤਿਕ ਪਾਵਰਾਂ ਉਹਨਾਂ ਦੇ ਕੋਲ ਹੋਣਗੀਆਂ ਵੀ ਜਿਨ੍ਹਾਂ ਨੇ ਪਤਾ ਹੀ ਨਹੀਂ ਲੱਗਣ ਦਿੱਤਾ। ਕਿਉਂਕਿ ਰਾਤ ਨੂੰ 1 ਵਜੇ ਆਏ ਆ, ਜੇਸੀਬੀ ਦੀਆਂ ਲਾਈਟਾਂ ਬੰਦ ਕਰਕੇ ਉਹਨਾਂ ਨੇ ਕੰਮ ਕੀਤਾ ਵਾ ਤੇ 3 ਵਜੇ ਤੱਕ 2 ਘੰਟੇ ਦੇ ਵਿੱਚ ਸਾਰਾ ਮਲਬਾ ਭਰ ਕੇ ਆਪਣੇ ਨਾਲ ਲੈ ਗਏ ਆ। ਸਾਡੇ ਦਿਲ ਨੂੰ ਇੰਨਾ ਕੁ ਦੁੱਖ ਲੱਗਦਾ ਪਿਆ ਵੀ ਜਿਹੜੀ ਸਾਡੀ ਵਾਲਮੀਕੀ ਮਹਾਰਾਜ ਦੀ ਪ੍ਰਤਿਮਾ ਸੀਗੀ, ਸ਼ਿਵਲਿੰਗ ਸੀਗਾ, ਹਨੂਮਾਨ ਜੀ ਦੀ ਮੂਰਤੀ ਸੀ, ਉਹਨਾਂ ਨੂੰ ਖੰਡਿਤ ਕਰਕੇ ਇਸ ਟਾਈਮ ਕਿਸ ਹਾਲਾਤ ਦੇ ਵਿੱਚ ਉਹਨਾਂ ਨੂੰ ਰੱਖਿਆ ਹੋਊਗਾ। ਪੂਰਾ ਰੋਸ ਆ ਹਿੰਦੂ ਸਮਾਜ ਦੇ ਵਿੱਚ ਤੇ ਪ੍ਰਸ਼ਾਸਨ ਨੂੰ ਆਪਾਂ ਇਹੀ ਕਹਿਣਾ ਚਾਹਾਂਗੇ ਵੀ ਅਸੀਂ ਟੈਂਟ ਲਾ ਕੇ ਇੱਥੇ ਬਹਿਣ ਲੱਗੇ ਆ ਤੇ ਇੱਥੇ ਸ਼ਿਵਲਿੰਗ ਦੀ ਸਥਾਪਨਾ ਅਸੀਂ ਦੁਬਾਰਾ ਕਰਾਂਗੇ। ਜੇ ਕੋਈ ਇਦਾਂ ਦਾ ਮਾਂ ਦਾ ਲਾਲ ਹੈਗਾ ਵਾ ਜਿਹਨੇ ਰਾਤ ਨੂੰ ਸਾਡਾ ਮੰਦਿਰ ਢਾਇਆ ਵਾ, ਉਹ ਦਿਨ ਦੇ ਵੇਲੇ ਆਵੇ ਤੇ ਸਾਡੇ ਨਾਲ ਮੱਥੇ ਦੇ ਨਾਲ ਮੱਥਾ ਲਾ ਕੇ ਗੱਲ ਕਰੇ। ਇੱਟਾਂ ਅਸੀਂ ਮੰਗਾ ਲੀਆਂ ਵਾ, ਸੀਮੈਂਟ ਵੀ ਆ ਰਿਹਾ ਵਾ, ਟੈਂਟ 2 ਘੰਟੇ 'ਚ ਲੱਗ ਜੂਗਾ। ਜਿੱਦਾਂ ਤੁਸੀਂ ਦੇਖਿਆ ਨਾ ਅਯੋਧਿਆ ਦੇ ਵਿੱਚ ਰਾਮ ਮੰਦਿਰ ਜੀ ਵੀ, ਰਾਮ ਜੀ ਵੀ ਅਯੋਧਿਆ ਟੈਂਟ ਦੇ ਵਿੱਚ ਰਹੇ ਨੇ, ਉੱਦਾਂ ਅਸੀਂ ਸ਼ਿਵਲਿੰਗ ਨੂੰ ਹਜੇ ਟੈਂਟ ਦੇ ਵਿੱਚ ਰੱਖਾਂਗੇ ਤੇ ਜਦੋਂ ਸ਼ਰਧਾਲੂਆਂ ਦੀ ਭੀੜ ਇੱਥੇ ਜਮ੍ਹਾਂ ਹੋਊਗੀ ਅਸੀਂ ਉਸ ਮੰਦਿਰ ਨੂੰ ਪੱਕਾ ਕਰਾਂਗੇ।
ਤੇ ਮੰਦਿਰ ਇੱਥੇ ਜਿਹੜਾ ਦੁਬਾਰਾ ਸਥਾਪਿਤ ਜਿਹੜਾ ਕੀਤਾ ਜਾਊਗਾ?
ਬਿਲਕੁਲ ਕੀਤਾ ਜਾਊਗਾ ਜੀ, ਇਹਦੀ ਸਥਾਪਨਾ ਅੱਜ ਹੀ ਸ਼ਾਮ ਨੂੰ 4 ਵਜੇ ਕਰ ਦਿੱਤੀ ਜਾਊਗੀ।
ਅੱਛਾ, ਇਦਾਂ ਹੋਇਆ ਕਿ ਇਹ ਜਿਹੜੀ ਜ਼ਮੀਨ ਆ ਕਿਸੇ ਮਤਲਬ ਕਿ ਕੋਈ ਕਮਰਸ਼ੀਅਲ ਹੋਵੇ ਤਾਂ ਕਰਕੇ ਜਿਹੜਾ ਮੰਦਿਰ ਢਾਇਆ ਗਿਆ ਹੈ?
ਇਹ ਬਿਲਕੁਲ ਜੀ, ਇਹ ਜਿਹੜੀ ਜ਼ਮੀਨ ਹੈ ਕਮਰਸ਼ੀਅਲ ਆ, ਕਹਿੰਦੇ ਕਲੋਨੀ ਕੱਟ ਦਿੱਤੀ ਆ, ਪਰਸੋਂ ਉਦਘਾਟਨ ਹੋਇਆ ਇਸ ਕਲੋਨੀ ਦਾ ਤੇ ਜਿਹੜਾ ਇੱਥੇ ਦਾ ਪੰਡਤ ਸੀ ਉਹਨੂੰ ਵੀ ਖਰੀਦ ਲਿਆ ਗਿਆ। ਕੋਈ ਪਤਾ ਨਹੀਂ ਉਹ ਕਿੱਥੇ ਆ, ਕਿੱਦਾਂ ਆ, ਕਿਸੇ ਨੂੰ ਕੁਝ ਨਹੀਂ ਪਤਾ। ਇਹ ਤਾਂ ਸਵੇਰੇ ਜਦੋਂ ਲੋਕ ਜਲ ਚੜਾਉਣ ਆਏ ਆ, ਉਹਨਾਂ ਨੇ ਆ ਕੇ ਦੇਖਿਆ ਵੀ ਮੰਦਿਰ ਕਿੱਧਰ ਗਿਆ।
ਨਾ ਉਹ ਪੰਡਤ ਜੀ ਲੱਭਿਆ, ਨਾ ਕੋਈ ਪ੍ਰਸ਼ਾਸਨ ਆਇਆ। ਅਸੀਂ ਸਵੇਰ ਦੇ ਬੈਠੇ ਆ। ਕੱਲ ਅਸੀਂ ਕੰਪਲੇਂਟ ਕਰਕੇ ਆਏ ਆ ਸਲੇਮ ਟਾਬਰੀ ਥਾਣੇ, ਐਸਐਚਓ ਸਾਹਿਬ ਦੀ ਵੀ ਨੌਲੇਜ ਚ ਲਿਆਂਦਾ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ, ਕੋਈ ਪੁੱਛਣ ਨਹੀਂ ਆਇਆ, ਕੋਈ ਕੁਛ ਨਹੀਂ ਕਰਨ ਆਇਆ। ਉਹ ਸਗੋਂ ਪੱਤਰਕਾਰਾਂ ਨੂੰ ਕਹਿ ਰਿਹਾ ਵੀ ਇਹ ਖਬਰ ਨਾ ਲਾਓ, ਸਾਡੀ ਸੈਟਿੰਗ ਹੋਈ ਹੋਈ ਆ। ਹਾਂਜੀ।
ਤੇ ਰੀਜ਼ਨ ਕੀ ਹੈ ਕਿ ਮੰਦਰ ਢਾਹ ਦਿੱਤਾ, ਸਾਰੇ ਜਿਹੜੇ ਨੇ ਪੰਡਤ ਤੱਕ ਨੂੰ ਖਰੀਦ ਲਿਆ? ਰੀਜ਼ਨ ਕੀ ਹੋ ਰਿਹਾ ਕਿ ਮੰਦਰ ਜਿਹੜਾ ਢਾਉਣ ਪਿੱਛੇ?
ਰੀਜਨ ਇਹੀ ਹੈ ਜੀ, ਜਿੱਦਾਂ ਆਪਾਂ ਕੋਈ ਆਲੀਸ਼ਾਨ ਕੋਠੀ ਜਾਂ ਕੋਈ ਮਹਿਲ ਪਿੱਛੇ ਮਾਲ ਬਣਾਉਣ ਦੀ ਉਹਨਾਂ ਦੀ ਤਿਆਰੀ ਆ। ਜਦੋਂ ਮਾਲ ਬਣਾਉਣਾ, ਉਹਨੂੰ ਡੈਕੋਰੇਸ਼ਨ ਕਰਨੀ ਆ, ਜਿਹੜਾ ਸਾਹਮਣੇ ਮੰਦਿਰ ਆ ਉਹਨਾਂ ਨੂੰ ਦਿੱਕਤ ਕਰ ਰਿਹਾ ਸੀ, ਭਗਵਾਨ ਉਹਨਾਂ ਨੂੰ ਦਿੱਕਤ ਕਰ ਰਿਹਾ ਸੀਗਾ। ਉਹਨਾਂ ਨੇ ਆਪਣੀ ਡੈਕੋਰੇਸ਼ਨ ਬਣਾਉਣ ਦੇ ਲਈ ਇਹ ਮੰਦਿਰ ਨੂੰ ਰਾਤੋਂ ਰਾਤ ਤੋੜਿਆ ਗਿਆ।
ਜੇ ਡੈਕੋਰੇਸ਼ਨ ਦੀ ਗੱਲ ਕੀਤੀ ਜਾਵੇ, ਫਿਰ ਮੂਰਤੀ ਸਥਾਪਨਾ ਆਪਣੇ ਘਰ ਦੇ ਵਿੱਚ ਕਿਉਂ ਕਰਦੇ ਨੇ?
ਬਿਲਕੁਲ ਜੀ ਬਿਲਕੁਲ, ਜੇ ਉਹਨਾਂ ਨੂੰ ਇੰਨਾ ਦੁੱਖ ਸੀਗਾ ਤੇ ਉਹ ਆਪਣੇ ਇੱਥੇ 50 ਗਜ ਜਗ੍ਹਾ ਦੇ ਕੇ ਸਾਈਡ ਤੇ ਮੌਲਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਮੰਦਿਰ ਸੀਗੇ, ਕੋਈ ਮਾਲ ਬਣਿਆ, ਕੋਈ ਦੂਜਾ ਬਣਿਆ, ਬਿਲਡਿੰਗਾਂ ਬਣੀਆਂ, ਉਹਨਾਂ ਨੇ ਸਾਈਡ ਦੇ ਉੱਤੇ ਮੰਦਿਰ ਬਣਾਇਆ। ਇਹਨਾਂ ਨੂੰ ਵੀ ਇਹੀ ਚਾਹੀਦਾ ਸੀਗਾ, ਕਿਉਂਕਿ ਉਹ ਇੱਥੇ ਬਣਾਉਣਗੇ ਕਿੱਦਾਂ? ਅਰਬਾਂ ਕਰੋੜਾਂ ਅਰਬਾਂ ਖਰਬਾਂ ਦੀ ਜ਼ਮੀਨ ਆ। ਕਿਉਂਕਿ ਅੱਜ ਤੋਂ ਪਹਿਲਾਂ ਇੱਥੇ ਡਕੈਤ ਲੋਨ ਵੀ ਖੁੱਲਿਆ ਸੀਗਾ, ਉਹਦੇ ਕਰਕੇ ਵੀ ਗੇਟ ਨਹੀਂ ਬਣਿਆ। ਹੁਣ ਕਹਿੰਦੇ ਜੀ ਇੱਥੇ ਉਹ ਮਾਲ ਬਣਾਉਣ ਲੱਗੇ ਆ ਜਾਂ ਕੁਝ ਕਰਨ ਲੱਗੇ, ਪਰਸੋਂ ਉਦਘਾਟਨ ਹੋਇਆ। ਉਹਦੇ ਕਰਕੇ ਉਹਨਾਂ ਨੇ ਇਹ ਮਹਾਰਾਜ ਜਿਹੜਾ ਉਹਨਾਂ ਦੇ ਰਾਹ ਦੇ ਵਿੱਚ ਆਂਦਾ ਸੀਗਾ, ਉਹਨਾਂ ਨੇ ਕਿਸੇ ਨਾਲ ਵੀ ਮਿਲ ਕੇ ਇਸ ਮਹਾਰਾਜ ਨੂੰ ਆਪਣੇ ਨੂੰ ਉਹਨਾਂ ਨੇ ਚੱਕ ਕੇ ਪਰੇ ਕਰ ਦਿੱਤਾ ਵੀ ਸਾਡੀ ਸਜਾਵਟ ਵਧੀਆ ਹੋ ਜਾਵੇ।